ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ punjabi_rasoi ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਿੱਟੇ ਛੋਲੇ, ਤੇ ਆਪਾਂ 1.5 ਕੌਲੀ ਇਹ ਛੋਲਿਆਂ ਦੀ ਲਵਾਂਗੇ। ਪਾਣੀ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ। ਛੋਲੇ ਤੁਸੀਂ ਆਪਣੀ ਪਰਿਵਾਰ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ, ਤੇ ਅਸੀਂ ਲਏ ਆ 1.5 ਕੌਲੀ ਇਹ ਵਾਲੀ ਚਿੱਟੇ ਛੋਲੇ, ਤੇ ਇਹਦੇ ਵਿੱਚ ਪਾਣੀ ਆਪਾਂ ਉਸ ਹਿਸਾਬ ਨਾਲ ਪਾ ਦੇਵਾਂਗੇ। ਤੇ ਰਾਤ ਨੂੰ ਆਪਾਂ ਭਿਉਂ ਕੇ ਰੱਖਣੇ ਆ। ਤੇ ਇਹਦੇ ਵਿੱਚ ਆਪਾਂ ਕਲਰ ਚੇਂਜ ਕਰਨ ਲਈ ਡਰਾਈ ਔਲੇ ਪਾਵਾਂਗੇ। ਤੇ ਡਰਾਈ ਔਲੇ ਤੁਸੀਂ ਸਵੇਰ ਨੂੰ ਜਦੋਂ ਛੋਲੇ ਬਣਾਉਣੇ ਆ ਉਦੋਂ ਕੱਢ ਲੈਣੇ ਆ ਬਾਹਰ। ਜਿਹੜੇ ਆਪਾਂ ਔਲੇ ਪਾਏ ਸੀ ਰਾਤ, ਉਹ ਆਪਾਂ ਬਾਹਰ ਕੱਢ ਲੈਣੇ ਆ ਨਿਚੋੜ ਕੇ। ਆਹ ਦੇਖੋ, ਇਸ ਤਰ੍ਹਾਂ ਦਾ ਕਲਰ ਉਹਨਾਂ ਦਾ ਹੋ ਗਿਆ ਤੇ ਪਾਣੀ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਪਾਵਾਂਗੇ। ਜੇ ਤੁਹਾਨੂੰ ਜ਼ਰੂਰਤ ਆ ਪਾਣੀ ਦੀ ਤਾਂ ਤੁਸੀਂ ਪਾਣੀ ਹੋਰ ਪਾ ਸਕਦੇ ਹੋ ਉਬਾਲਣ ਲਈ। ਹੁਣ ਆਪਾਂ 2 ਆਲੂ ਲੈ ਲਵਾਂਗੇ। ਇਹ ਵੀ ਆਪਾਂ ਧੋ ਕੇ ਨਾਲ ਹੀ ਛੋਲਿਆਂ ਦੇ ਉਬਾਲ ਲਵਾਂਗੇ। ਹੁਣ ਆਪਾਂ ਥੋੜਾ ਲੂਣ ਪਾ ਦੇਵਾਂਗੇ। ਲੂਣ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ, ਬਾਅਦ ਵਿੱਚ ਵੀ ਪਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। 3 ਸੀਟੀਆਂ ਤੋਂ ਬਾਅਦ ਬੰਦ ਕਰ ਦੇਣਾ। ਉਸ ਤੋਂ ਬਾਅਦ 5 ਮਿੰਟ ਸਲੋ ਗੈਸ ਘੱਟ ਕਰ ਦੇਣਾ। 5 ਮਿੰਟ ਬਾਅਦ ਤੁਸੀਂ ਉਸ ਨੂੰ ਕੁੱਕਰ ਨੂੰ ਖੋਲ੍ਹ ਕੇ ਦੇਖ ਸਕਦੇ ਹੋ। ਤੜਕੇ ਲਈ ਹੁਣ ਆਪਾਂ ਤੜਕਾ ਬਣਾਵਾਂਗੇ। ਤੜਕੇ ਲਈ ਆਪਾਂ 2 ਪਿਆਜ਼ ਲੈ ਲੈਣੇ ਆ, 2 ਟਮਾਟਰ ਲੈ ਲੈਣੇ ਆ, ਇੰਨਾ ਆਪਾਂ ਅਦਰਕ ਲੈ ਲੈਣਾ ਤੇ ਇੰਨਾ ਆਪਾਂ ਲਸਣ ਲੈ ਲੈਣਾ ਤੇ ਇੰਨੀਆਂ 4 ਮਿਰਚਾਂ ਆਪਾਂ ਲੈ ਲੈਣੀਆਂ। ਇਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਕਿਉਂਕਿ ਕੋਈ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ। ਤੇ ਸਾਡੇ ਪਰਿਵਾਰ ਵਿੱਚ ਥੋੜੀ ਜ਼ਿਆਦਾ ਵੀ ਖਾ ਲੈਂਦੇ, ਮੀਡੀਅਮ ਜਿਹੀ ਅਸੀਂ ਰੱਖਦੇ ਹਾਂ। ਕਈ ਵਾਰੀ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ। ਤੇ ਲਸਣ ਵੀ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਛੋਟਾ ਛੋਟਾ ਕੱਟ ਲਵਾਂਗੇ। ਆਪਾਂ ਤੜਕਾ ਚੌਪ ਕਰਕੇ ਪਤੀਲੇ ਵਿੱਚ ਪਾ ਲਿਆ। ਇਹਦੇ ਵਿੱਚ ਆਪਾਂ ਘਿਓ ਪਾਵਾਂਗੇ, ਦੇਸੀ ਘਿਓ। ਤੁਸੀਂ ਆਇਲ ਵੀ ਯੂਜ਼ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਜੋ ਤੁਸੀਂ ਲਾਈਕ ਕਰਦੇ ਹੋ ਉਹ ਚੀਜ਼ ਪਾ ਲਿਓ। ਆਪਾਂ ਢਾਈ ਕੜਛੀਆਂ ਪਾ ਲਵਾਂਗੇ ਦੇਸੀ ਘਿਓ ਤੇ ਇਸ ਨੂੰ ਚੰਗੀ ਤਰ੍ਹਾਂ ਕੁੱਕ ਕਰ ਲਵਾਂਗੇ। ਹਾਂਜੀ, ਹੁਣ ਸਾਡਾ ਮਸਾਲਾ ਰੈਡੀ ਹੋ ਗਿਆ, ਬਹੁਤ ਸੋਹਣਾ ਭੁੱਜ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਘਿਓ ਇਸ ਕੜਛੀ ਨਾਲ ਪਾਇਆ ਸੀ। ਪਹਿਲਾਂ ਮੈਂ ਮੈਂਸ਼ਨ ਕੀਤੀ ਸੀ ਕਿ 2-2.5 ਕੜਛੀਆਂ ਪਾਉਣੀਆਂ ਨੇ, ਬਟ ਇਹ ਚਮਚੇ ਤੋਂ ਥੋੜੀ ਵੱਡੀ ਆ, ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ। ਹੁਣ ਆਪਾਂ ਮਸਾਲਾ ਪਾਵਾਂਗੇ ਇਹਦੇ ਵਿੱਚ ਤੇ ਆਪਾਂ ਸੁੱਕੀ ਮੇਥੀ ਲੈ ਲੈਣੀ ਆ। ਮੇਥੀ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ, ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਥੋੜੀ ਜਿਹੀ ਆਪਾਂ ਕ੍ਰਸ਼ ਕਰ ਲਵਾਂਗੇ ਤੇ ਇਸ ਤਰ੍ਹਾਂ ਮਸਾਲੇ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਲੂਣ ਪਾਵਾਂਗੇ। ਲੂਣ ਆਪਾਂ ਪਹਿਲਾਂ ਵੀ ਛੋਲਿਆਂ ਦੇ ਵਿੱਚ ਪਾਇਆ ਤੇ ਹੁਣ ਆਪਦੇ ਟੇਸਟ ਅਨੁਸਾਰ ਤੁਸੀਂ ਪਾ ਸਕਦੇ ਹੋ। ਮੈਂ ਥੋੜਾ ਪਾਉਂਗੀ ਤੇ ਥੋੜੀ ਜਿਹੀ ਮੈਂ ਲਾਲ ਮਿਰਚ ਪਾਉਂਗੀ, ਉਹ ਵੀ ਜੇ ਤੁਸੀਂ ਪਾਉਣੀ ਆ ਤਾਂ ਪਾ ਸਕਦੇ ਹੋ, ਨਹੀਂ ਸਕਿਪ ਕਰ ਦਿਓ। ਮੈਂ ਗਰਮ ਮਸਾਲਾ ਪਾਉਂਗੀ 2 ਚਮਚੇ ਤੇ ਅਨਾਰਦਾਨਾ ਪਾਉਂਗੀ 1 ਚਮਚਾ। ਬਾਕੀ ਤੁਸੀਂ ਪਾਉਣਾ ਜਾਂ ਨਹੀਂ ਪਾਉਣਾ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ। ਦੇਖੋ ਜੀ, ਆਪਾਂ ਹਲਦੀ ਬਿਲਕੁਲ ਨਹੀਂ ਪਾਈ ਵਿੱਚ, ਕਿਉਂਕਿ ਆਪਾਂ ਸੁੱਕੇ ਔਲੇ ਛੋਲਿਆਂ ਦੇ ਵਿੱਚ ਪਾਏ ਹੋਏ ਨੇ, ਉਹਦਾ ਕਲਰ ਛੋਲਿਆਂ ਨੂੰ ਆ ਗਿਆ ਹੋਣਾ ਵਾ ਤੇ ਉਹ ਤੁਹਾਨੂੰ ਅਸੀਂ ਦਿਖਾਉਂਦੇ ਆ। ਆ ਜਿਹੜੇ ਆਪਾਂ ਆਲੂ ਵਿੱਚ ਪਾਏ ਸੀ ਛੋਲਿਆਂ ਦੇ ਨਾਲ ਉਬਲਣ ਵਾਸਤੇ, ਤੇ ਉਹ ਆਪਾਂ ਹੁਣ ਬਾਹਰ ਕੱਢ ਲਏ ਆ ਤੇ ਇਹਨੂੰ ਆਪਾਂ ਤੜਕੇ ਦੇ ਮਸਾਲਾ ਬਣ ਕੇ ਹੁਣ ਆਪਣਾ ਤਿਆਰ ਹੋ ਗਿਆ ਤੇ ਬਿਲਕੁਲ ਦੇਖੋ ਘਿਓ ਛੱਡ ਦਿੱਤਾ ਮਸਾਲੇ ਨੇ, ਬਿਲਕੁਲ ਬਹੁਤ ਸੋਹਣਾ ਬਣ ਗਿਆ। ਹੁਣ ਆਪਾਂ ਜਿਹੜੇ ਉਬਲੇ ਹੋਏ ਆਲੂ ਆ ਉਹ ਮੈਸ਼ ਕਰਕੇ ਹੁਣ ਇਹਦੇ ਵਿੱਚ ਪਾਵਾਂਗੇ ਤੜਕੇ ਦੇ ਵਿੱਚ ਤੇ ਥੋੜਾ ਜਿਹਾ ਸੇਕ ਲਵਾ ਲਵਾਂਗੇ। ਹੁਣ ਆਪਾਂ ਉਬਲੇ ਹੋਏ ਛੋਲੇ ਚੈੱਕ ਕਰਾਂਗੇ। ਦੇਖੋ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਗਏ ਨੇ। ਹੁਣ ਇਹ ਭੁੱਜਿਆ ਹੋਇਆ ਤੜਕਾ ਜਿਹੜਾ ਉਹ ਆਪਾਂ ਛੋਲਿਆਂ ਦੇ ਵਿੱਚ ਪਾਵਾਂਗੇ। ਹੁਣ ਆਪਾਂ ਛੋਲਿਆਂ ਦੇ ਵਿੱਚ ਮਸਾਲਾ ਪਾ ਲਿਆ ਹੈ। ਹੁਣ ਇਹਨੂੰ ਆਪਾਂ ਥੋੜਾ ਜਿਹਾ ਕੁੱਕ ਕਰਾਂਗੇ ਤੇ ਜਿਹੜਾ ਮਸਾਲਾ ਸਾਰਾ ਛੋਲਿਆਂ ਦੇ ਵਿੱਚ ਰਚ ਜਾਵੇ। ਤੇ ਕਲਰ ਵੀ ਦੇਖ ਸਕਦੇ ਹੋ, ਦੇਖੋ ਕਿੰਨਾ ਸੋਹਣਾ ਆਇਆ। ਤੇ ਜਦੋਂ ਇਹ ਕੁੱਕ ਹੋਰ ਵੀ ਹੋ ਗਏ ਆ ਤੇ ਫਿਰ ਇਹ ਸਾਰਾ ਮਸਾਲਾ ਛੋਲਿਆਂ ਦੇ ਵਿੱਚ ਮਿਕਸ ਹੋ ਜਾਣਾ, ਬਹੁਤ ਸੋਹਣਾ ਬਣ ਜਾਣਾ।
ਲਓ ਜੀ, ਛੋਲੇ ਬਣ ਕੇ ਸਾਡੇ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਕਲਰ ਵੀ ਚੇਂਜ ਹੈ। ਕੋਈ ਹਲਦੀ ਨਹੀਂ ਪਾਈ ਇਹਦੇ ਵਿੱਚ, ਕੋਈ ਕੁਛ ਨਹੀਂ ਪਾਇਆ, ਬਸ ਨੋਰਮਲ ਮਸਾਲਾ, ਲਾਲ ਮਿਰਚ ਥੋੜ੍ਹੀ ਜਿਹੀ, ਟਮਾਟਰ ਤੇ ਜੀਰਾ, ਗਰਮ ਮਸਾਲਾ, ਇਹ ਚੀਜ਼ਾਂ ਪਾਈਆਂ। ਬਾਕੀ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਤੇ ਲਓ ਜੀ, ਰੈਡੀ ਆ, ਖਾਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਰ ਲਿਓ please. Thank you very much.